ਸਤਿ ਸ੍ਰੀ ਅਕਾਲ ਜੀ ਸਾਰੇ ਘੋੜੇ ਵਾਲੇ ਭਰਾਵਾਂ ਨੂੰ, ਜਿੰਨੇ ਵੀ PENDU ZIMIDAAR page ਨੂੰ ਸਪੋਰਟ ਕਰਦੇ ਹੋ ਦੋਸਤੋ, ਤੁਹਾਡਾ ਤਹਿ ਦਿਲੋਂ ਧੰਨਵਾਦ ਕਰਦੇ ਹਾਂ। ਸੋ ਅੱਜ ਇੱਕ ਸ਼ਾਰਟ ਜੀ ਵੀਡੀਓ ਕਲਿੱਪ ਮੈਂ ਤੁਹਾਨੂੰ ਆਪਦੇ ਜਾਨਵਰਾਂ ਦੀ ਦਿਖਾਉਣ ਲੱਗਿਆ। ਤੁਹਾਨੂੰ ਆਪਦੀਆਂ ਦੋ ਨੁਕਰੀਆਂ ਵਛੇਰੀਆਂ ਦਿਖਾਉਣੀਆਂ ਨੇ, ਜਿਹੜੀਆਂ ਆਪਾਂ ਦੋ ਕੁ ਮਹੀਨੇ ਪਹਿਲਾਂ ਪਰਚੇਜ ਕੀਤੀਆਂ ਨੇ। ਬਰੀਡਿੰਗ ਪਰਪਜ਼ ਵਾਸਤੇ ਇਹ ਬੱਚੀਆਂ ਆਪਾਂ ਖਰੀਦ ਕੇ ਲਿਆਂਦੀਆਂ ਸੀ ਦੋਸਤੋ। ਸੋ ਭਰਾਵਾਂ ਨੂੰ ਰਿਕੁਐਸਟ ਆ ਵੀ ਆਪਣਾ ਕੋਈ ਸੇਲ ਸੂਲ ਵਾਲਾ ਵਿਚਾਰ ਹੈ ਨਹੀਂ ਇਹਨਾਂ ਦਾ, ਵੈਸੇ ਤੁਹਾਨੂੰ ਦਿਖਾਉਣ ਵਾਸਤੇ ਹੀ ਵੀਡੀਓ ਸਾਂਝੀ ਕਰਨ ਲੱਗੇ ਆ, ਤਾਂ ਕਿ ਭਰਾਵਾਂ ਨੂੰ ਆਪਾਂ ਕਮੈਂਟਾਂ ਦੇ ਜ਼ਰੀਏ ਪੁੱਛ ਲਈਏ ਵੀ ਬੱਚੀਆਂ ਤੁਹਾਨੂੰ ਕਿਵੇਂ ਦੀਆਂ ਲੱਗੀਆਂ, ਤਾਂ ਕਿ ਸਾਡੀ ਵੀ ਹੌਸਲਾ ਅਫਜ਼ਾਈ ਹੋ ਸਕੇ। ਸੋ ਕਮੈਂਟ ਕਰਕੇ ਲਾਜ਼ਮੀ ਦੱਸਿਓ ਵੀ ਦੋਨੇ ਵਛੇਰੀਆਂ ਤੁਹਾਨੂੰ ਕਿਵੇਂ ਦੀਆਂ ਲੱਗੀਆਂ। ਤੇ ਵੈਸੇ ਸਾਊ ਸ਼ਰੀਫ ਬਹੁਤ ਆ, ਬੱਚਿਆਂ ਦਾ ਮੋਹ ਬੜਾ ਕਰਦੀਆਂ ਨੇ। ਆ ਇੱਥੇ ਸਾਡੇ ਵਾਲਾ ਆਪਦਾ ਜਵਾਕ ਜਾ ਇਹਨਾਂ ਨਾਲ ਚੌੜ ਪਿਆ ਪਿਆ ਸੀ, ਬਹੁਤ ਪਿਆਰ ਕਰਦੀਆਂ ਨੇ ਬੱਚਿਆਂ ਨਾਲ ਇਹ, ਤੇ ਆਪ ਵੀ ਦੋਨੇ ਇਕੱਠੀਆਂ ਰਹਿੰਦੀਆਂ ਨੇ। ਵੈਸੇ ਦੋਨੇ ਆਈਆਂ ਅੱਡੋ ਅੱਡ ਥਾਵਾਂ ਤੋਂ ਆ ਤੇ ਇਹਨਾਂ ਦਾ ਆਪਦਾ ਮੋਹ ਵਧੀਆ ਪੈ ਗਿਆ। ਕਾਰਨ ਕੀ ਆ ਵੀ ਇੱਕ ਤਾਂ ਮਾਂ ਨਾਲੋਂ ਵੱਖ ਹੋ ਕੇ ਆਈ ਸੀ, ਜਿਹੜੀ ਦੂਜੀ ਵਛੇਰੀ ਆ ਉਹ ਆਪਦੇ ਨਾਲ ਦੀਆਂ ਦੋ ਵਛੇਰੀਆਂ ਨਾਲੋਂ ਅੱਡ ਹੋ ਕੇ ਆਈ ਸੀ। ਦੋਨੇ ਜਿਹੜੀਆਂ ਸੂਰੇ ਵਾਲੀ ਬਲੱਡ ਲਾਈਨ ਦੇ ਵਿੱਚੋਂ ਆ, ਪਰ ਪਿਓ ਦੋਨਾਂ ਦੇ ਅੱਡੋ ਅੱਡ ਆ। ਐਸ ਵਛੇਰੀ ਦਾ ਨਾਂ ਰੂਪ ਰੱਖਿਆ ਹੋਇਆ ਸੀ ਪੁਰਾਣੇ ਮਾਲਕਾਂ ਨੇ। ਇਹ ਚਿਤੌੜਗੜ੍ਹ ਵਾਲੇ ਪਾਸੇ ਗੁਲਜ਼ਾਰ ਘੋੜੇ ਦਾ ਡਾਇਰੈਕਟ ਬੱਚਾ ਹੁੰਦਾ ਸੀਗਾ ਸੂਰੇ ਵਾਲੀ ਲਾਈਨ ਦੇ ਵਿੱਚੋਂ, ਉਹਦੀ ਆ ਇਹ। ਬਾਅਦ ਦੇ ਵਿੱਚ ਉਹ ਅੱਕਾਂ ਵਾਲੀ ਵੀ ਰਿਹਾ ਬਾਈ ਚਮਕੌਰ ਦੇ ਕੋਲੇ ਕੁਛ ਟਾਈਮ, ਉਸ ਘੋੜੇ ਦੀ ਆ। ਜਿਹੜੀ ਆ ਦੂਜੀ ਵਛੇਰੀ ਆ ਮਿੱਤਰੋ, ਇਹਦਾ ਨਾਂ ਆਪਾਂ ਆਪ ਰੱਖਿਆ ਗਾ rehmat। ਇਹ ਆਪਾਂ ਬਿੱਲੂ ਸਰਪੰਚ ਜੀ ਬੇਗਾਂ ਵਾਲੀ ਵਾਲਿਆਂ ਤੋਂ ਲਈ ਆ ਬੱਚੀ, ਉਹਨਾਂ ਦੇ ਘਰ ਦਾ ਹੀ ਜਨਮ ਆ ਇਹਦਾ। ਇਹਦੀ ਮਾਂ ਵੀ ਉਹਨਾਂ ਦੇ ਕੋਲੇ ਆ, ਘੋੜੀ ਪੁਰਾਣੀ ਆ, ਖਾਨਦਾਨੀ ਘੋੜੀ ਚੰਗੀ ਆ। ਇਹ ਜਿਹੜਾ ਸੂਰੇ ਵਾਲਿਆਂ ਕੋਲੇ ਪਾਰਸ ਘੋੜੇ ਦਾ ਬੱਚਾ ਸ਼ਾਨ ਆਗਾ, ਅਠਾਹਠ ਉਣਹੱਤਰ ਇੰਚ ਹਾਈਟ ਦਾ, ਇਹ ਉਹਦੀ ਬੱਚੀ ਆ ਜਿਹੜੀ rehmat ਆ ਦੋਸਤੋ। ਆਹ ਤਾਂ ਰੂਪ ਖੜੀ ਆ, ਜਿਹੜੀ rehmat ਆਪਾਂ ਸਰਪੰਚ ਸਾਹਿਬ ਤੋਂ ਖਰੀਦੀ ਆ ਬੱਚੀ। ਸੋ ਦੋਨਾਂ ਦੀ ਲਾਈਨ ਸੂਰੇ ਵਾਲਾ ਹੋ ਗਈ ਤੇ ਦੋਵੇਂ ਬੱਚੀਆਂ ਨੇ ਜਿਹੜੀਆਂ ਹੁਣ ਦੋ ਦੰਦ ਇਹ ਸਟਾਰਟ ਹੋ ਗਈਆਂ। ਤਕਰੀਬਨ ਇਹਨਾਂ ਦੀ ਉਨੱਤੀ ਉਨੱਤੀ ਅਠਾਈ ਅਠਾਈ ਤੀਹ ਕੁ ਮਹੀਨੇ ਇੱਥੇ ਕੁ ਜੇ ਉਮਰ ਆ ਗਈ, ਉਨੱਤੀ ਤੀਹ ਕੁ ਮਹੀਨੇ। ਸੋ ਵਛੇਰੀਆਂ ਦੋਵੇਂ ਐਕਟਿਵ ਬੜੀਆਂ ਨੇ, ਬਰੀਕੀਆਂ 'ਚ ਬੜੀਆਂ ਨੇ। ਇੱਕ ਦੀ ਹਾਈਟ ਤਾਂ ਜਿਹੜੀ ਹੈਗੀ ਹੈਗੀ ਹੁਣ ਪ੍ਰੋਪਰ ਇਕਾਹਠ ਇੰਚ ਆ ਤੇ ਦੂਜੀ ਦੀ ਬਾਟੋ ਮਾੜੀ ਮੋਟੀ ਬਾਹਰ ਆ। ਸੋ ਜਿੱਥੋਂ ਤੱਕ ਮੇਰਾ ਅੰਦਾਜ਼ਾ ਵੀ ਹਾਲੇ ਇੰਚ ਤੋਂ ਡੇਢ ਇੰਚ ਦੀ ਗੁੰਜਾਇਸ਼ ਇਹਨਾਂ ਦੇ ਵਿੱਚ ਹੋਰ ਹੈਗੀ ਆ। ਹੁਣ ਮੌਸਮ ਵੀ ਅੱਗੇ ਚੰਗਾ ਆ ਗਿਆ, ਆਪਾਂ ਨੂੰ ਇਹਨਾਂ ਨੂੰ ਮੇਟ ਕਰਾਵਾਂਗੇ ਦੋਸਤੋ। ਤੇ ਤੁਸੀਂ ਕਮੈਂਟ ਕਰਕੇ ਲਾਜ਼ਮੀ ਦੱਸਿਓ ਵੀ ਦੋਵੇਂ ਬੱਚੀਆਂ ਤੁਹਾਨੂੰ ਕਿਵੇਂ ਦੀਆਂ ਲੱਗੀਆਂ। ਆਹ ਜਿਹੜੀ ਬੱਚੀ ਆ ਇਹਦਾ ਨਾਂ ਆਪਾਂ rehmat ਰੱਖਿਆ, ਇਹ ਬਿੱਲੂ ਸਰਪੰਚ ਜੀ ਬੇਗਾਂ ਵਾਲੀ ਵਾਲਿਆਂ ਤੋਂ ਲਿਆਂਦੀ ਆ ਆਪਾਂ। ਸ਼ਾਨ ਘੋੜੇ ਦੀ ਬੱਚੀ ਆ, ਜਿਹੜਾ ਸੂਰੇ ਵਾਲਿਆਂ ਕੋਲੇ ਪਾਰਸ ਦਾ ਬੱਚਾ ਸ਼ਾਨ ਆ। ਬਾਅਦ ਦੇ ਵਿੱਚ ਇੱਕ ਦਿਨ ਮੇਰਾ ਗੇੜਾ ਵੀ ਲੱਗਿਆ ਸੀਗਾ ਉਧਰ, ਜਿੱਦਾਂ ਪਦਮ ਘੋੜੇ ਦੀ ਵੀਡੀਓ ਕੀਤੀ ਆ, ਉਹਦੇ ਮੈਂ ਫਿਰ ਉਹਨਾਂ ਦੇ ਫਾਰਮ 'ਤੇ ਸਪੈਸ਼ਲ ਜਾ ਕੇ ਆਇਆ ਸੂਰੇ ਵਾਲੇ ਵਾਲਿਆਂ ਦੇ, ਅਤੇ ਮੇਰਾ ਮਨ ਸੀਗਾ ਵੀ ਯਾਰ ਆਪਣੀ ਬਸ਼ੇਰੀ ਜਿਹੜੀ ਲਈ ਆ, ਇਹਦਾ ਬਾਪ ਤਾਂ ਦੇਖ ਕੇ ਆਈਏ। ਸੋ ਬਹੁਤ ਚੰਗਾ ਘੋੜਾ ਗਾ ਸ਼ਾਨ, ਉਹ ਚੰਗੀ ਹਾਈਟ ਦਾ ਵੱਡਾ ਘੋੜਾ ਗਾ, ਚੰਗੇ ਡੀਲ ਡੌਲ ਵਾਲਾ। ਸੋ ਦੂਜੀ ਬਸ਼ੇਰੀ ਦਾ ਜਿਹੜਾ ਪਿਓ ਆ, ਉਹ ਕੋਈ ਐਡਾ ਬਾਹਲਾ ਲੋਕ ਉਹਦੇ ਬਾਰੇ ਜਾਣਦੇ ਨਹੀਂ, ਕਿਉਂਕਿ ਉਹ ਚਿਤੌੜਗੜ੍ਹ ਵਾਲੇ ਪਾਸੇ ਰਿਹਾ ਘੋੜਾ, ਫਿਰ ਬਾਅਦ ਦੇ ਵਿੱਚ ਇੱਧਰ ਵੀ ਆ ਗਿਆ ਸੀਗਾ ਕੁਛ ਟਾਈਮ ਗੰਗਾ ਨਗਰ ਵਾਲੀ ਸਾਈਡ ਰਿਹਾ, ਚਮਕੌਰ ਬਾਈ ਦੇ ਕੋਲੇ, ਅੱਕਾਂ ਵਾਲੀ ਵਾਲੇ ਕੋਲੇ। ਉਦੋਂ ਬਾਅਦ 'ਚ ਉਹਨੇ ਸੇਲ ਸੂਲ ਕਰਤਾ ਸੀ, ਬਾਅਦ 'ਚ ਹੁਣ ਨਹੀਂ ਆਪਾਂ ਨੂੰ ਪਤਾ ਵੀ ਘੋੜਾ ਕਿੱਥੇ ਚੱਲ ਗਿਆ ਉਹ। ਸੋ ਦੋਨੇ ਵਛੇਰੀਆਂ ਬਾਰੇ ਤੁਸੀਂ ਕਮੈਂਟ ਕਰਕੇ ਆਪਦੀ ਰਾਏ ਜ਼ਰੂਰ ਦਿਓ। ਅਤੇ ਹੋਰ ਜਿਹੜੀਆਂ ਆਪਣੀ ਦੂਜੀ ਵੱਡੀ ਘੋੜੀ ਆ, ਉਹ ਵੀ ਮਿੱਤਰੋ ਸੂਪੀ, ਜਿਹੜੀ ਘੱਲਾਂ ਵਾਲੇ ਦੀ ਆਪਾਂ ਸ਼ੋਆਂ 'ਚ ਲਾਉਂਦੇ ਹੁੰਦੇ ਸੀ, ਅਤੇ ਉਹਨੇ ਹੀਰੇ ਤੋਂ, ਇੰਦਰ ਤੁੰਗ ਵਾਲੇ ਹੀਰੇ ਤੋਂ, ਪਾਰਸ ਦੇ ਬੱਚੇ ਤੋਂ ਬਸ਼ੇਰੀ ਦਿੱਤੀ ਆ। ਉਹਦੀ ਵੀ ਆਪਾਂ ਵੀਡੀਓ ਤੁਹਾਡੇ ਨਾਲ ਅਲੱਗ ਤੋਂ ਸ਼ਾਰਟ ਕਲਿੱਪ ਇੱਕ ਸਾਂਝੀ ਕਰਾਂਗੇ ਦੋਸਤੋ। ਬਹੁਤ ਸੋਹਣੀ ਬਸ਼ੇਰੀ ਦਿੱਤੀ ਆ ਉਹਨੇ ਵੀ। ਸੋ ਕਮੈਂਟ ਕਰਕੇ ਲਾਜ਼ਮੀ ਦੱਸਿਓ ਇਹਨਾਂ ਬੱਚੀਆਂ ਬਾਰੇ। ਅਗਲੀ ਵੀਡੀਓ ਆਪਾਂ ਉਸ ਘੋੜੀ ਦੀ ਤੇ ਬੱਚੀ ਦੀ ਪਾਵਾਂਗੇ।